ਤੇ ਦੋ ਆ ਰਹੇ ਸੀ ਜੀ ਮੀਰਟੋਂ ਤੇ ਅਸੀਂ ਇਧਰੋਂ ਜਾ ਆ ਰਹੇ ਸੀ ਜੀ ਮੀਰਟ ਵੱਨੀਆਂ ਪਿੰਡ ਨੂੰ ਜਾ ਰਹੇ ਸੀ ਜੀ ਤੇ ਗੱਡੀ ਵਾਲਾ ਕਹਾਂ ਟਰੱਕ ਖਰਾਬ ਖੜਾ ਸੀ ਜੀ ਇਹ ਦੇੜੂ ਪੌੜ ਦੇ ਉੱਤੇ ਖੜਾ ਸੀ ਜੀ ਤੇ ਜੀ ਉਹ ਗੱਡੀ ਵਾਲਾ ਮਗਰੋਂ ਆ ਰਿਹਾ ਸੀ ਇੱਕ ਉਹਨੇ ਮੋੜੇ ਲਿਆ ਕੇ ਗੱਡੀ ਦੇ ਘੱਟ ਮਾਰਿਆ ਉਹਨੇ ਜਿਹੜਾ ਡਰਾਈਵਰ ਸੀਗਾ ਉਹਨੇ ਥੋੜੀ ਜਿਹੀ ਗੱਡੀ ਕਮਾਲੀ ਉਹ ਸਿੱਧੀ ਗੱਡੀ ਤੇ ਟਰੱਕ ਦੇ ਵਿੱਚ ਆ ਪਈ ਅਸੀਂ ਸੀਗੇ ਜੀ 8 ਜਣੇ ਸਨੇਡ ਡਰਾਈਵ ਛੱਡੇ ਨਾਲ ਲੇਡੀਜ਼ ਸੀ 3 ਜੀ ਬਾਕੀ ਦੋ ਜਵਾਬ ਸੀਗੇ ਜੀ ਬਾਕੀ ਦੋ ਸਿਆਣੀ ਬੇ ਹਾਂਜੀ ਮੇਰੇ ਤੇ ਸਿਰਜੇ ਵੱਜੀ ਹੈ ਜੀ ਉਹਨਾਂ ਦੇ ਦੋਨੇ ਹੱਥ ਵੀ ਗਾਰ ਹੋ ਗਏ ਇਹਨਾਂ ਦੇ ਘੋਟੇ ਦੀ ਸੱਟ ਵੱਜੀ ਹੈ ਜੀ ਹਾਂਜੀ ਹਾਂਜੀ ਨਹੀਂ ਜੀ ਕਾਰਨ ਤਾਂ ਬਸ ਕੋਈ ਨਹੀਂ ਸੀ ਜੀ ਵੈਸੇ ਨਾ ਤਾਂ ਡਰਾਈਵਰ ਦੀ ਗਲਤੀ ਸੀ ਜੀ ਜਿਹੜੇ ਨੇ ਘੱਟ ਮਾਰੇ ਗਲਤੀ ਹੋਤੀ ਸੀਗੀ ਜੀ ਟੂਵੀਟਰ ਮਗਰੋਂ ਗੱਡੀ ਆ ਰਹੀ ਸੀ ਐਕਸੀਡੈਂਟ ਦੇ ਵਿੱਚ ਦਾ ਡਰਾਈਵਰ ਦੇ ਬਾਹੜੀਆਂ ਸੱਟਾਂ ਬੱਤੀਆਂ ਨੇ ਉਹਦੇ ਨੱਕ ਦੇ ਹੱਡੀ ਟੁੱਟ ਗਈ ਜੀ ਡਰਾਈਵਰ ਲੁਧਿਆਣਾ ਦਾ ਰਹਿੰਦਾ ਉਹ ਹਾਂ ਜੀ ਉਹ ਰੈਫਰ ਕੀਤਾ ਸੀ ਚੰਡੀਗੜ੍ਹ ਪੀਜੀਆਈ ਹਾਂਜੀ ਹਾਂਜੀ ਬਾਕੀ ਨਾ ਫੋਰ ਬਚਾ ਰਹੇ ਗਏ ਜੀ ਦੇਖੋ ਰੱਤ ਨੂੰ ਤਾਂ ਹੋਇਆ ਤੋੜ ਤੇ ਤੋੜ ਆਸੀ ਆ ਰਹੇ ਸੀ ਉਧਰੋਂ ਸਾਗ ਲੋਆ ਕੇ ਕੰਟੇ ਅਹ ਬਾਗ ਪਾਤ ਬੋਲੋ ਦੀ ਅਕਸੀ ਜੰਟ ਜੀ ਹੋਸ ਕੋਈ ਗੱਡੀ ਗੁੱਟੀ ਨੰਗੀ ਕੋਲ ਤੋਂ ਸਾਈਡ ਤੇ ਟਰੱਕੜਿਆ ਸੀ ਸਾਰਾ ਉਹਨੇ ਮੁੰਡੇ ਨੇ ਬ੍ਰੇਕ ਮਾਰੀ ਉਹ ਗੱਡੀ ਉੱਤੇ ਟਰੱਕ ਥੱਲੇ ਜਾ ਕੇ ਬੜੀ ਆ ਜੀ ਵਿੱਚ ਪੜ ਗਈ ਟਰੱਕ ਦੇ ਨਾਲ ਬਈ ਆਟਾ ਸਰ ਜੀ ਤੇ ਮੇਰੇ ਨੂੰ ਪਤਾ ਸੀ ਤਾਂ ਤਾਂ ਇਹਦੇ ਪਤਾ ਜੀ ਚਾਰ ਤੇ ਬਾਕੀ ਅਵੇ ਕੋੜ ਬੋੜੀ ਡਰਾਈਵਰ ਡਰਾਈਵਰ ਦੇ ਪਤਾ ਜੀ ਔਰ ਐਫਆਰ ਕਿੱਥਾਇਦ ਰੋ ਇਨੋਂ ਕਰਦੇ ਵੇ ਦੇਖਾਂਗੇ ਸੜੀ ਕਰਕੇ ਕੀ ਬਣਦਾ ਨਹੀਂ ਫੇਰ ਰਫਰ ਕਰਾਂਗੇ ਨਹੀਂ ਜੀ ਕਿਰਾਏ ਜੀ ਲੋ ਪੁੱਛ ਤੁਸੀਂ ਬਾਕੀ ਨੂੰ ਤਾਂ ਜਾ ਦੇ ਹਾਂ ਜੀ ਬਾਕੀ ਤਾਂ ਰਹਿ ਗਿਆ ਬਾਕੀ ਤਾਂ ਸੱਜਣ ਹੈ ਨਾ ਛੀਮਾ ਕਿਰਨ ਨੂੰ ਕੋਈ ਆਸਿਰ ਕਰੀ ਜੇ ਤਾਂ ਕੁਝ ਯਾਦ ਅਸੀਂ ਮੇਰਟ ਤੋਂ ਆ ਰਹੇ ਸੀ ਜੇ ਤੇ ਪਿੱਛੇ ਤੋਂ ਗੱਡੀ ਆਈ ਉਹ ਸੈੱਟ ਮਾਰ ਕੇ ਚਲੇਗੀ ਸਾਡੀ ਗੱਡੀ ਟਰੱਕ ਤੇ ਚਲੀ ਗਈ ਟਰੱਕ ਤੇ ਥੱਲੇ ਜੀ ਮੇਰੇ ਭਰਾਣਾ ਦੇ ਤੋਂਨੇ ਕਿੰਨੇ ਤੇ ਕਾਫੀ ਸੱਟਾਂ ਮੇਰੇ ਕੋਲ ਹੀ ਕਾਫੀ ਸੱਟ ਤੇ ਡਰਾਈਵਰ ਹੀ ਥੋੜਾ ਫਰਕ ਕਰਤਾ ਡਰਾਈਵਰ ਤੇ ਵੱਧ ਸਕਦਾ ਲੋਕ ਹੋ ਵੀ ਹਾਂਜੀ ਹਾਂ ਸਾਰੇ ਲੋਕ ਹੋ ਹੀ ਰਹੇ ਸਨ ਮੇਰੇ ਗੱਡੀ ਦੇ ਵੀ ਟੋਟਲ ਅਟ ਜਾਣੀ ਸੀ ਹਾਂਜੀ ਗਲਤੀ ਜੀ ਜਿਹੜਾ ਗੱਡੀ ਵਾਲਾ ਆ ਰਿਹਾ ਸੀਗਾ ਪਿੱਛੋਂ ਉਹਦੀ ਗਲਤੀ ਆ। ਹਾਂਜੀ ਡਰਾਈਵਰ ਨੇ ਤਾਂ ਬਹੁਤ ਬਚਾਓ ਕੀਤਾ। ਸਾਡਾ ਡਰਾਈਵਰ ਨੇ ਤਾਂ ਸਾਨੂੰ ਬਚਾਤਾ। ਡਰਾਈਵਰ ਸਾਨੂੰ ਕਹਿੰਦਾ ਵੀ ਤੁਸੀਂ ਨਿਕਲ ਜਾਓ। ਮੇਰੀ ਦੇਖੀ ਜਾਓ ਵੀ ਤੁਸੀਂ ਨਿਕਲੋ ਸਿੱਧੀ ਸਿੱਧੀ ਬਾਹਰ। ਡਰਾਈਵਰ ਤੋਂ ਦੋ ਘੰਟੇ ਬਾਅਦ ਮਸਾਈ ਕੱਢਿਆ ਗੱਡੀ ਚੋਂ। ਲੋਕਾਂ ਨੇ ਕੱਢਿਆ ਜੀ ਗੱਡੀ ਆ ਰੋਕ ਰੋਕ ਮੈਂ ਬਿੰਦਾ ਕਰੀਆ ਸਭ ਦੀ ਹੱਥ ਚੋੜ-ਜੋੜ ਬਿੰਦਾ ਕਰੀਆ ਵੀ ਬਚਾ ਲੋ ਬਚਾ ਲੋ। ਵਿੱਚ ਬੰਦੇ ਦੋ ਸੀਗੇ ਜੀ। ਹਾਂਜੀ ਹਾਂ ਪੁਲਿਸ ਆਈ ਸੀਗੀ। ਤੇ ਹਾਂ ਜੀ ਹਾਂ ਹੈਲਪ ਕੀਤੀ ਜਦ ਇਹ ਐਂਬੂਲੈਂਸ ਵੀ ਆ ਗਈ ਸੀ ਜੀ ਦੀ ਹੈਲਪ ਕੀਤੀ ਸਾਰੇ ਬੰਦੋ ਨੇ ਉਹ ਹੈਲਪ ਕੀਤੀ ਹਾਂ ਜੀ ਹਾਂ ਡਰਾਈਵਰ 2 ਘੰਟੇ ਹੋ ਵੀ ਫਸਿਆ ਰਿਹਾ ਪਿੱਛੇ ਹਾਂ ਜੀ ਡਰਾਈਵਰ ਨੂੰ ਧਿਆਨ ਦੇਣਾ ਵਾਲਾ ਜੀ ਯਾ ਨੋ ਵਕੱਟੀ ਸੀ ਹਾਂ ਜੀ ਹਾਂ ਜੀ ਡਰਾਈਵਰ ਤੇ ਜਾਦੇ ਸਟਾਫ ਆਉ ਨੂੰ ਕਿੱਥੇ ਕੀਤਾ ਚੰਡੀਗੜ੍ਹ ਤੋਂ ਪੀਜੀ ਆਇਚ ਚ हां जी हां जी ਬਾਕੀ ਦੇ ਬਚਾਓ। ਇਹ ਕਹਿੰਦਾ ਜੀ ਅਸੀਂ 1 ਵਾਜ ਕੇ 50 ਮਿੰਟ ਦੇ ਸਾਨੂੰ 112 ਤੋਂ ਕਾਲ ਆਈ ਸੀਗੀ ਕਿ ਵੀ ਇੱਕ ਦਹਿੜੂ ਪੁਲ ਦੇ ਪਰੇਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਅਸੀਂ 5-7 ਮਿੰਟ ਦੇ ਵਿੱਚ ਆ ਗਏ ਅਸੀਂ ਥਾਣੇ ਸਦਰ ਲਾ ਕੇ ਖੜੇ ਸੀਗੇ ਜੀ ਆਪਣੇ ਖੰਨੇ। ਇਹ ਆ ਕੇ ਦੇਖਿਆ ਤਾਂ ਵਿੱਚ ਇਹਦੇ 4-5 ਲੇਡੀਜ਼ ਸੀਗੀਆਂ ਤੇ ਬਿਰੜਤ ਆ ਰਹੇ ਸੀ ਤੇ ਡਰਾਈਵਰ ਪੂਰੀ ਤਰ੍ਹਾਂ ਵਿੱਚ ਫਸਾਇਆ ਸੀ। ਇਹ ਐਕਸੀਡੈਂਟ ਦਾ ਕਾਰਨ ਇਹ ਹੋਇਆ ਜੀ ਵੀ ਇੱਕ ਟਰੱਕ ਸੀਗਾ ਰੋਡ ਦੇ ਉੱਪਰ ਉਹਦੇ ਚੱਕਿਆਂ ਦੇ ਸਟਾਰਟ ਟੁੱਟਣ ਕਾਰਨ ਟਾਇਰ ਖੁੱਲ ਗਿਆ ਉਹ ਆ ਕੇ ਖੜੇ ਸੀ ਤੇ ਮਗਰੋਂ ਆ ਕੇ ਇਹ ਜਿਹੜਾ ਨੋਵਾ ਗੱਡੀ ਵਾਲਾ ਸੀ ਨੋਵਾ ਗੱਡੀ ਵਾਲੇ ਨੂੰ ਕੋਈ ਹੋਰ ਗੱਡੀ ਸਾਈਡ ਮਾਰ ਗਈ ਉਹ ਤੋਂ ਪਛਾਣ ਕਰਦਾ ਇਹਦੇ ਵਿੱਚ ਬੱਜਿਆ ਜੀ ਇਹ ਗੱਡੀ ਦੇ ਵਿੱਚ ਟੋਟਲ 7-8 ਜਾਨੇ ਸੀਗੇ ਜੀ ਇਹਦੇ ਵਿੱਚੋਂ 4 ਦੰਦੇ ਯਾਨੀ ਜਖਮੀਆਂ ਕਾਫੀ 4 ਠੀਕ ਹੈ ਜੀ ਉਹਨਾਂ ਨੂੰ ਅਸੀਂ ਸਿਮਲਾ ਹਸਪੀਟਲ ਪਹੁੰਚਾਇਆ ਸੀ ਰਾਤ ਐਮ ਇਹ ਮੇਰਟ ਤੋਂ ਆਏ ਸੀ ਜਿਹਨਾਂ ਨੇ ਪਿੰਡ ਲੋਪੋ ਨੂੰ ਜਾਣਾ ਸੀਗਾ ਥਾਣੇ ਸਮਰਾਲੇ ਦਾ ਪਿੰਡਾ ਲੋਪੋ ਆ ਜੀ ਇਹਦੇ ਵਿੱਚ ਤਿੰਨ ਲੇਡੀਜ਼ ਸੀਗੀਆਂ ਚਾਰ ਲੇਡੀਜ਼ ਸੀਗੀਆਂ ਤੇ ਪਿੱਛੇ ਬੱਚਾ ਸੀਗਾ ਇੱਕ ਤਿੰਨ ਜੈਂਟਸ ਸੀਗੇ ਹਾਂਜੀ ਚਾਰ ਜਣੇ ਹਸਪੀਟਲ ਐਡਮਿਟਰ ਹੈ ਦੋ ਲੇਡੀਜ਼ ਦੋ ਜੈਂਟਸ ਇੱਕ ਡਰਾਈਵਰ ਹਾਂਜੀ ਹਾਂ ਬਾਕੀ ਠੀਕ ਨੇ ਜੀ ਸਾਰੇ ਹਾਂਜੀ ਇਹ ਐਕਸੀਡੈਂਟ ਦਾ ਕਾਰਨ ਇੱਕ ਤ ਹੈ ਜੀ ਵੀ ਗੱਡੀ ਦੂਰੋਂ ਆ ਰਹੀ ਸੀਗੀ ਡ라이ਵਰ ਵੀ ਥੋੜਿਆ ਸੁਸਤ ਲੱਗਦਾ ਸੀ ਜਾਂ ਉਹਨੂੰ ਨੀਂਦ ਨੂੰ ਆ ਗਈ ਜਾਂ ਕੀ ਆਪਾਂ ਨੂੰ ਤਾਂ ਹੁਣ ਪਤਾ ਨਹੀਂ ਹੈਗਾ ਉਹ ਜਿਵੇਂ ਉਹਨੇ ਦੱਸਿਆ ਆਪਾਂ ਤੁਹਾਨੂੰ ਦੱਸ ਰਹੇ ਆਂ ਕਿ ਮੈਨੂੰ ਕੋਈ ਗੱਡੀ ਸਾਈਡ ਮਾਰ ਗਈ ਸਾਈਡ ਮਾਰਨ ਦੇ ਕਾਰਨ ਵੱਜਿਆ ਇਹਦੇ ਵਿੱਚ ਜੀ ਆਇਆ ਇੱਕ ਮੁੰਡਾ ਇੱਥੇ ਸਤਪਾਲ ਆਪਣੇ ਉਹਨੇ ਜਿਵੇਂ ਵਿੱਚ ਫਸਿਆ ਸੀਗਾ ਉਹਨੇ ਵਿਚਾਰੇ ਪਹਿਲਾਂ ਵੀ ਕਈ ਐਕਸੀਡੈਂਟਾਂ ਦੇ ਵਿੱਚ ਬਹੁਤ ਮਦਦ ਕਰਦਾ ਉਹ ਕਟਰ ਲੈ ਕੇ ਆ ਜਾਂਦਾ ਹੁੰਦਾ ਉਹਦੇ ਨਾਲ ਫਿਰ ਸੀਟ ਵੱਡੀ ਪਹਿਲਾਂ ਤਾਂ ਜੀ ਫਿਰ ਬੋਨਟ ਵੱਟਿਆ ਬੋਨਟ ਵੱਟ ਕੇ ਫਿਰ ਦਾ ਡੈਸ਼ਬੋਰਡ ਵੱਟਿਆ ਗੱਡੀ ਦਾ ਉਹਨੇ ਉਸ ਤੋਂ ਬਾਅਦ ਫਿਰ ਇਹ ਬੜੀ ਮੁਸ਼ਕਲ ਨਾ ਜਾਣੀ ਉਹਦੀ ਹੈਲਪ ਨਾ ਮੁੰਡਾ ਘਟਿਆ ਜੀ ਵਿੱਚੋਂ ਇਹ ਆਇਆ ਜੀ ਅਸੀਂ ਜਿਹੜੀ ਐਸਐਸਐਫ ਟੀਮ ਆ ਇਹ ਤਕਰੀਬਨ ਰੋਡ ਦੇ ਉੱਪਰ ਪੈਟਰੋਲਿੰਗ ਕਰਦੇ ਸਮੇਂ ਵੀ ਅਸੀਂ ਸਪੀਕਰ ਦੇ ਵਿੱਚ ਵੀ ਅਨਾਉਂਸਮੈਂਟ ਕਰਦੇ ਰਹਿੰਦੇ ਆ ਜਿਵੇਂ ਕੋਈ ਰੋਡ ਤੇ ਗੱਡੀ ਖੜੀ ਆ ਹਰ ਇੱਕ ਨੂੰ ਕਹੀਦਾ ਵੀ ਭਾਈ ਓਵਰ ਸਪੀਡ ਨਾ ਚਲਾਓ ਗੱਡੀਆਂ ਬਹੁਤ ਤੇਜ਼ ਚਲਾਉਂਦੇ ਆ ਲੋਕ ਹੁਣ ਅੱਗੇ ਧੁੰਦ ਦਾ ਮੌਸਮ ਆ ਰਿਹਾ ਗੱਡੀਆਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਚਲਾਉਣੇ ਚਾਹੀਦੇ ਆ ਥੋੜੀ ਜੀ ਸਪੀਡ ਲਿਮਟ ਦੇ ਵਿੱਚ ਕਿਉਂਕਿ ਅਚਾਨਕ ਗੱਡੀ ਰੋਡ ਦੇ ਉੱਪਰ ਖਰਾਬ ਹੋਈ ਅੱਗੇ ਧੁੰਦ ਦੇ ਮੌਸਮ 'ਚ ਨਹੀਂ ਦਿਖਣੀ ਜਿਹੜੀਆਂ ਗੱਡੀਆਂ ਖਰਾਬ ਹੋ ਜਾਂਦੀਆਂ ਨੇ ਇਹਨਾਂ ਨੂੰ ਚਾਹੀਦਾ ਮਗਰ ਕੋਈ ਰਿਫਲੈਕਟਰ ਵਗੈਰਾ ਲਾਉਣਾ ਜਾਂ ਕੋਈ ਮਗਰ ਆਪਣੇ ਅਕਵਾਲਨ ਜਾਂ ਕੋਈ ਕੋਈ ਵੀ ਚੀਜ਼ ਲਾਉਣਾ ਇੰਡੀਕੇਟਰ ਲਾਉਣਾ ਕੋਈ ਲਾ ਕੇ ਢਾਉਣਾ ਨਹੀਂ ਜਲਦੀਓ ਜਲਦੀ ਗੱਡੀ ਰੋਡ ਤੋਂ ਸਾਈਡ ਤੇ ਲਾਉਣੀ ਜੀ